ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਅੰਮ੍ਰਿਤਸਰ ਦੇ ਸ਼ਿਵ ਸੈਨਾ ਆਗੂ ਸੁਧੀਰ ਸੂਰੀ ਦੇ ਕਤਲ ਦੇ ਮਾਮਲੇ ਵਿੱਚ ਪਟਿਆਲਾ ਜੇਲ੍ਹ 'ਚ ਬੰਦ ਸੰਦੀਪ ਸਿੰਘ ਸੰਨੀ ਪਿਛਲੇ ਦਿਨਾਂ ਤੋਂ ਚਰਚਾਵਾਂ ਦੇ ਵਿੱਚ ਨੇ ਤੇ ਪਿਛਲੇ ਦਿਨਾਂ ਦੇ ਵਿੱਚ ਜੇਲ੍ਹ ਦੇ ਅੰਦਰ ਉਹਨਾਂ ਦੀ ਜੇਲ੍ਹ ਦੇ ਅੰਦਰ ਹੀ ਸਾਬਕਾ ਪੁਲਿਸ ਅਫਸਰਾਂ ਦੇ ਨਾਲ ਝੜਪ ਦੀਆਂ ਖਬਰਾਂ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਮਾਨਯੋਗ ਕੋਰਟ ਪਹੁੰਚਦੇ ਨੇ ਅਤੇ ਮਾਨਯੋਗ ਕੋਰਟ ਦੇ ਹੁਕਮਾਂ ਦੇ ਨਾਲ ਮੈਡੀਕਲ ਚੈੱਕਅਪ ਜਿਹੜਾ ਕਰਵਾਇਆ ਜਾ ਰਿਹਾ ਹੈ। ਇਹ ਮੈਡੀਕਲ ਚੈੱਕਅਪ ਸੰਗਰੂਰ ਸਿਵਲ ਹਸਪਤਾਲ ਵਿਖੇ ਕਰਵਾਇਆ ਜਾ ਰਿਹਾ ਹੈ। ਸੋ ਤਸਵੀਰਾਂ ਅੱਜ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਅੱਜ ਉਹਨਾਂ ਦਾ ਮੈਡੀਕਲ ਚੈੱਕਅਪ ਕਰਾਉਣ ਸੰਗਰੂਰ ਦੇ ਹਸਪਤਾਲ ਵਿਖੇ ਪਹੁੰਚਿਆ ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ, ਤੇ ਉਹਨਾਂ ਨੂੰ ਹਸਪਤਾਲ ਦੇ ਅੰਦਰ ਮੈਡੀਕਲ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਪਿਛਲੇ ਦਿਨਾਂ ਤੋਂ ਮੁੜ ਚਰਚਾ ਦੇ ਵਿੱਚ ਉਸ ਵੇਲੇ ਆਏ ਸੀ ਜਦੋਂ ਜੇਲ੍ਹ ਦੇ ਅੰਦਰ ਅ, ਜਾਣਕਾਰੀ ਮਿਲਦੀ ਹੈ ਕਿ ਸਾਬਕਾ ਪੁਲਿਸ ਅਫਸਰ ਜੋ ਕਿ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ ਦੇ ਨਾਲ ਝੜਪ ਹੁੰਦੀ ਹੈ ਤੇ ਵੱਖ-ਵੱਖ ਖਬਰਾਂ ਨੇ ਜਿਹੜੀਆਂ ਉਹ ਨਸ਼ਰ ਹੁੰਦੀਆਂ ਨੇ। ਉਸ ਤੋਂ ਬਾਅਦ ਪਰਿਵਾਰ ਵੱਲੋਂ ਤੇ ਸਿੱਖ ਜਥੇਬੰਦੀਆਂ ਵੱਲੋਂ ਇਹ ਦੋਸ਼ ਲਾਏ ਜਾਂਦੇ ਨੇ ਕਿ ਉਹਨਾਂ ਦੇ ਵੀ ਸੰਦੀਪ ਸਿੰਘ ਸਨੀ ਨਾਲ ਵੀ ਕਾਫੀ ਹੈ ਜਿਹੜਾ ਦੁਰਵਿਹਾਰ ਹੋਇਆ, ਸੋ ਉਹਨਾਂ ਦਾ ਮੈਡੀਕਲ ਕਰਾਇਆ ਜਾਵੇ। ਸੋ ਮਾਨਯੋਗ ਕੋਰਟ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਮੈਡੀਕਲ ਚੈੱਕਅਪ ਦੇ। ਸੋ ਆਪਾਂ ਸੁਣਦੇ ਹਾਂ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ।
ਉਹ ਸਹੀ ਹੋ ਸਕਦਾ ਜਾਂ ਉਹਨੂੰ ਅੱਜ ਵੀ ਕੋਈ ਜਿਸ ਤਰ੍ਹਾਂ ਪੁਲਿਸ ਆ ਜਿਹੜੀ ਕਦੇ ਬਾ- ਉੱਧਰਲੇ ਗੇਟ ਲੈ ਕੇ ਜਾਂਦੇ ਤੇ ਕੱਢਦੇ ਕਿਸੇ ਹੋਰ ਗੇਟ ਦਾ, ਕੀ ਲੱਗ ਰਿਹਾ ਤੁਹਾਨੂੰ?
ਵੇਖੋ, ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਆ, ਪਰ ਡਾਕਟਰ ਜਿਹੜੇ ਆ ਨਾ, ਡਾਕਟਰ ਤੁਸੀਂ ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਵੱਜ ਗਈਆਂ ਲੱਤਾਂ ਦੇ ਵਿੱਚ, ਤੇ ਆ ਜਿਹੜਾ ਇੱਥੇ ਡੀਜੀਪੀ ਰਿਹਾ ਮੁੜ ਕੇ ਆਪਣੇ ਸਰਬਦੀਪ ਵਿਰਕ, ਤੇ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਲਾਂ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ, ਉਹਨੂੰ ਹਿਲਾਉਂਦਾ ਸੀ ਵਿੱਚ, ਉਹਨੂੰ ਖਰੋਚਦਾ ਸੀ ਵਿੱਚ, ਪਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਹਾ ਸੀ।
ਜੀ। ਜੀ। ਹੂੰ ਹੂੰ
ਉਹਨੇ ਫਿਰ ਉਹਨੂੰ ਉਹ ਆਂਦਾ ਸੀ ਇਹਦੀ ਲੱਤ ਕੱਟੋ, ਉਹਨੇ ਲੱਤ ਨਹੀਂ ਕੱਟਣੀ, ਲੱਤ ਬਚਾ ਲਈ।
ਹੂੰ
ਇਸ ਕਰਕੇ ਡਾਕਟਰ ਤੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ, ਉਹਨਾਂ ਲਈ ਤੇ ਕੋਈ ਦੁਸ਼ਮਣ ਨਹੀਂ, ਕੋਈ ਸੱਜਣ ਨਹੀਂ ਜੀ।
ਜੀ।
ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਹੋਇਆ ਤੇ ਉਹਨਾਂ ਨੇ ਸਹੀ ਕੀਤਾ ਉਹ।
ਜੀ।
ਇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬਹੁਤਾ ਸ਼ੱਕ ਨਹੀਂ ਕੀਤਾ, ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹੜਾ ਰੋਲ ਬੜਾ ਅਜੀਬ ਤਰੀਕੇ ਨਾਲ ਨਿਭਾ ਰਹੀ ਹੈ।
Thank you ਜੀ।
ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸੁਪਰਡੈਂਟ ਜੇਲ੍ਹ ਨੇ, ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਸ ਸੁਪਰਡੈਂਟ ਜੇਲ੍ਹ ਨੇ ਲੈਣਾ।
ਹੂੰ ਜੀ।
ਇਹ ਬਾਇਸਡ ਨਹੀਂ ਹੋ ਸਕਦਾ, ਦੋਵਾਂ ਪੱਖਾਂ ਦਾ ਕ੍ਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣੀ।
ਹੂੰ
ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਹੋਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ, ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ।
ਹੂੰ ਅ, ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ, ਕਿੱਦਾਂ ਦਾ ਤਸੱਵੁਰ ਜਿਹੜਾ ਕੀਤਾ ਗਿਆ?
ਨਹੀਂ ਹੋਈ।
ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰਕ ਉਹ ਕਹਿ ਰਹੇ ਆ ਉਹਨਾਂ ਦੇ ਕੇਸਾਂ ਦੀ ਵੀ ਬੇਅਦਬੀ ਵਗੈਰਾ ਕੀਤੀ ਗਈ ਆ, ਕਿ ਕੀ?
ਇਹਦੇ 'ਚ ਕੋਈ ਸ਼ੱਕ ਨਹੀਂ, ਕੇਸਾਂ ਤੋਂ ਫੜ ਕੇ ਹੋਇਆ ਵੀ ਹੋਊਗਾ, ਬੇਅਦਬੀ ਵੀ ਕੀਤੀ ਹੋਊਗੀ।
ਹੂੰ
ਪਰਿਵਾਰਕ ਮੈਂਬਰ ਕੱਲ ਮਿਲ ਕੇ ਆਏ, ਹਰਦੀਪ ਮਿਲ ਕੇ ਆਇਆ ਮੇਰੇ ਖਿਆਲ, ਤੇ ਜੋ ਉਹ ਕਹਿ ਰਹੇ ਨੇ ਉਹ ਠੀਕ ਹੈ, ਕਿਉਂਕਿ ਉਹ ਗਲਤ ਤੇ ਕਹਿਣ ਹੀ ਨਹੀਂ ਗੇ ਅਜੇ, ਤੇ ਕੋਈ ਇਹ ਵੀ ਨਹੀਂ ਨਾ ਵੀ ਕੋਈ ਮੈਨੀਪੂਲੇਸ਼ਨ ਕਰ ਲਈ ਹੋਊਗੀ।
ਜੀ। ਹੂੰ
ਤੇ ਜੋ ਉਹਦੇ ਨਾਲ ਹੋਇਆ ਉਹਨੇ ਉਹ ਦੱਸਿਆ ਹੋਊਗਾ, ਜੋ ਉਹਨੇ ਦੱਸਿਆ ਉਹਨੇ ਬਾਹਰ ਆਣ ਕੇ ਦੱਸਿਆ।
ਜੀ, ਅੱਜ ਇੱਥੇ ਤੁਹਾਡੇ ਭਾਈ ਸਾਹਿਬ ਨੂੰ ਲੈ ਕੇ ਆਏ ਸੀ ਮੈਡੀਕਲ ਨੂੰ, ਕੀ ਡਾਕਟਰਾਂ ਨਾਲ ਕੀ ਗੱਲਬਾਤ ਹੋਈ, ਕੀ?
ਦੇਖੋ, ਅਹ ਮਾਨਯੋਗ ਕੋਰਟ ਨੇ ਆਰਡਰ ਕੀਤੇ ਸੀ ਕਿ ਸੰਦੀਪ ਸਿੰਘ ਦਾ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ। ਪਹਿਲਾਂ ਅੰਦਰੋਂ ਆਇਆ ਸੀ, ਪਰ ਅੰਦਰ ਤੇ ਸਮਝੋ ਕਿ ਉਹਨਾਂ ਨੇ ਨਾਮ ਮਾਤਰ ਸੀ, ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ, ਨਾ ਦੋ ਦਿਨ ਰੋਟੀ ਖਵਾਈ ਉਹਨੂੰ, ਰੋਟੀ ਦਿੱਤੀ ਤੇ ਨਾ ਉਹਨੂੰ ਪਾਣੀ ਦਿੱਤੀ, ਕੁਛ ਵੀ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਕੋਰਟ ਦੀਆਂ ਤੇ ਵੇਖੋ, ਜਿਹੜਾ ਜੇਲ੍ਹ ਦਾ ਸੁਪਰਡੈਂਟ ਉਹਨਾਂ ਨੂੰ ਧੱਕੇ ਉਡਾ ਕੇ ਰੱਖ ਦਿੱਤੀਆਂ, ਕੋਰਟ ਦੀ ਕੋਈ ਸੁਣਵਾਈ ਨਹੀਂ ਉਹਨੇ ਕੀਤੀ। ਫਿਰ ਉਸ ਤੋਂ ਬਾਅਦ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪੀਟਲ ਦੇ ਵਿੱਚ ਬੋਰਡ ਬੈਠਾ। ਹੁਣ ਦੇਖੋ ਕੀ ਜਵਾਬ ਦਿੰਦੇ ਜੀ ਡਾਕਟਰ ਸਾਹਿਬ, ਕਿਉਂਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ, ਨਾ ਵਕੀਲ ਸਾਹਿਬ ਅੰਦਰ ਗਏ, ਨਾ ਮੈਂ ਗਿਆ ਜੀ।
ਕੀ ਕਹਿਣਾ ਚਾਹੋਗੇ ਕਿ ਜਿੰਨਾ ਤਿੰਨ ਮੁਲਾਜ਼ਮ ਜਿਨ੍ਹਾਂ ਨਾਲ ਲੜਾਈ ਹੁੰਦੀ, ਉਹਨਾਂ ਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ?
ਦੇਖੋ, ਉਹਦੇ ਬਾਰੇ ਅਜੇ ਮੈਨੂੰ ਪਤਾ ਨਹੀਂ, ਨਾ ਮੈਨੂੰ ਪਤਾ ਲੱਗਾ ਜੀ ਇਹਦੇ ਬਾਰੇ।
ਜਾਂ ਕੀ ਰਿਪੋਰਟ?
ਅ, ਸੰਦੀਪ ਦਾ ਜਿਹੜਾ ਮੈਡੀਕਲ ਕੋਰਟ ਦੇ ਆਰਡਰ ਦੇ ਤਹਿਤ ਹੋਇਆ ਜੀ, ਤਿੰਨ ਡਾਕਟਰਸ ਦੇ ਬੋਰਡ ਨੇ ਕੀਤਾ। ਉਹਦੇ ਵਿੱਚ ਡਾਕਟਰ ਕਰਮਦੀਪ ਸਿੰਘ ਕਾਹਲ ਆਰਥੋਪੈਡਿਸ਼ਨ, ਡਾਕਟਰ ਪੂਨਮ ਧੀਰ ਸਰਜਨ ਔਰ ਮੈਂ ਸੀ ਐਜ਼ ਫਿਜ਼ੀਸ਼ੀਅਨ। ਅਸੀਂ ਉਹਨਾਂ ਦਾ ਮੈਡੀਕਲ ਕੀਤਾ। ਜੋ ਵੀ ਅ, ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ, ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ, ਉਹ ਅਸੀਂ ਕੰਸਰਨਡ ਅਥਾਰਟੀਜ਼ ਨੂੰ ਦੇ ਦਾਂਗੇ।
ਕੋਈ ਇੰਜਰੀ ਵਗੈਰਾ ਜਾਂ ਖਾਸ
ਉਹ ਹਲੇ ਜੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਾ ਨੇਚਰ ਆਫ ਇੰਜਰੀ ਆ, ਜੋ ਕੁਝ ਵੀ ਹੈ ਉਹਦਾ, ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਜੀ।
ਕੋਈ ਸਿਰ ਸਿਰ ਵਗੈਰਾ ਤੇ ਸੱਟ ਵਗੈਰਾ ਤਾਂ ਨਹੀਂ ਸੀ?
ਨਹੀਂ, ਕੋਈ ਐਦਾਂ ਨਹੀਂ ਸੀ। ਦੇਖੋ, ਐਂ ਤਾਂ ਕੰਪਲੇਂਟ ਤਾਂ ਉਹਨਾਂ ਦੀ ਸੀਗੀ ਹੀ ਕਿ ਅ, ਸੀਗਾ ਜੋ ਵੀ ਸੀਗਾ ਤੇ ਪਰ ਉਹ ਅ, ਜਦ ਤੱਕ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ, ਉਨੀ ਦੇਰ ਤੱਕ ਹਲੇ ਬੜਾ ਅਰਲੀ ਸਟੇਜ ਹੈ ਕਿ ਅਸੀਂ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ ਜੀ।